ਸ਼ਲੋਕ ਮਹੱਲਾ ਤੀਜਾ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ।
ਸ਼ਲੋਕ ਮਹੱਲਾ ਤੀਜਾ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ,
ਸਤਿਗੁਰੂ ਅਮਰਦਾਸ ਸਾਹਿਬ ਦੀਨ ਦੁਨੀ ਦੇ ਵਾਲੀ ਜਗਤ ਗੁਰੂ ਜੀ ਫਰਮਾਉਂਦੇ ਹਨ, ਬਬੀਹਾ ਜਿਹੜਾ ਹੈ ਅੰਮ੍ਰਿਤ ਵੇਲੇ ਜਦੋਂ ਬੋਲਦਾ ਹੈ ਤਾਂ ਉਸ ਬਬੀਹੇ ਦੀ ਦਰ ਵਿੱਚ ਪਰਮੇਸ਼ਰ ਦੇ ਪੁਕਾਰ ਫਰਿਆਦ ਸੁਣੀ ਗਈ।
ਤਾਂ ਦਰ ਸੁਣੀ ਪੁਕਾਰ, ਮੇਘੈ ਨੂੰ ਫਰਮਾਨ ਹੋਆ,
ਉਸ ਅੰਤਰਯਾਮੀ ਦਾ ਬੱਦਲ ਨੂੰ ਆਗਿਆ ਹੋਈ, ਕਿਰਪਾ ਧਾਰ ਕੇ ਵਰਖਾ ਕਰੋ ਤੁਸੀਂ।
ਵਰਸੋ ਕਿਰਪਾ ਧਾਰ, ਹਉ ਤਿਨ ਕੈ ਬਲਿਹਾਰਣ।
ਇਸੇ ਪ੍ਰਕਾਰ ਸਾਧ ਸੰਗਤ ਜੀ, ਬਬੀਹਾ ਸੰਤਾਂ ਭਗਤਾਂ ਦੇ ਜਿਹੜੇ ਚਿੱਤ ਹੈ ਉਹ ਅੰਮ੍ਰਿਤ ਵੇਲਾ ਹੈ, ਸਵਾ ਪਹਿਰ ਦਾ ਤੜਕਾ ਅੰਮ੍ਰਿਤ ਵੇਲਾ ਹੈ। ਮਨੁੱਖਾ ਜਨਮ ਚੁਰਾਸੀ ਲੱਖ ਜੂਨ ਤੋਂ ਬਾਅਦ ਅੰਮ੍ਰਿਤ ਵੇਲਾ ਸਤਸੰਗਤ ਦੇ ਮਿਲਾਪ ਦਾ ਵਕਤ, ਅੰਮ੍ਰਿਤ ਵੇਲਾ ਹੈ ਬਿਰਧ ਅਵਸਥਾ, ਇਹ ਅੰਮ੍ਰਿਤ ਵੇਲਾ ਹੈ। ਬਾਲਕ ਅਵਸਥਾ ਵੀ ਅੰਮ੍ਰਿਤ ਵੇਲਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਅੰਮ੍ਰਿਤ ਲੈਣ ਦਾ ਜਿਹੜਾ ਵੇਲਾ ਹੈ, ਅੰਮ੍ਰਿਤ ਛਕਣ ਦਾ ਵੇਲਾ, ਇਹ ਵੀ ਅੰਮ੍ਰਿਤ ਵੇਲਾ ਹੈ। ਇਸ ਪ੍ਰਕਾਰ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਹੋਣ ਵਾਲਾ, ਗਿਆਨ ਪਾਉਣ ਵਾਲਾ ਵੀ ਅੰਮ੍ਰਿਤ ਵੇਲਾ ਹੈ। ਇਸ ਪ੍ਰਕਾਰ ਸਤਸੰਗਤ ਦੇ ਵਿੱਚ ਮਿਲ ਕਰਕੇ ਪਿਛਲੀ ਰਾਤੀ ਜਾਗਣ ਦੀ ਆਗਿਆ, ਪਿਛਲੀ ਰਾਤੀ ਜਾਗਣਾ, ਨਾਮ ਦਾਨਿਸ਼ ਨਾਮ ਦ੍ਰਿੜਾਏ। ਇਹ ਅੰਮ੍ਰਿਤ ਵੇਲੇ ਜਿਹਨਾਂ ਚਿੱਤ ਰੂਪੀ ਬੰਬੀਹਾ ਬੋਲਿਆ ਹੈ, ਪ੍ਰੇਮ ਦੇ ਸਹਿ ਅਰਦਾਸਾਂ ਕੀਤੀਆਂ ਹਨ, ਉਹਨਾਂ ਦੀ ਫਰਿਆਦ ਮਹਾਰਾਜ ਸਾਹਿਬ ਦੇ ਦਰਗਾਹ ਵਿੱਚ ਸੁਣੀ ਗਈ।
ਤਾਂ ਦਰ ਸੁਣੀ ਪੁਕਾਰ,
ਬੇਨਤੀ ਸੱਚਖੰਡ ਵਿੱਚ
ਮੇਘੈ ਨੂੰ ਫਰਮਾਨ ਹੋਆ,
ਆਗਿਆ ਹੋਈ ਬੱਦਲ ਨੂੰ ਸ੍ਰੀ Guru_Nanak_Dev ਰੂਪ ਹੋ ਕੇ ਸੰਸਾਰ 'ਚ ਆਏ।
ਵਰਸੋ ਕਿਰਪਾ ਧਾਰ,
ਹੇ ਮਹਾਰਾਜ ਵਰਖਾ ਕਰੋ, ਉਪਦੇਸ਼ ਦੀ ਕਿਰਪਾ ਦ੍ਰਿਸ਼ਟੀ ਕਰਕੇ ਧਾਰੋ ਆਪ।
ਹਉ ਤਿਨ ਕੈ ਬਲਿਹਾਰਣ।
ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਦੁਨੀਆ 'ਚ ਸੰਸਾਰ ਦੀ ਕਲਿਆਣ ਵਾਸਤੇ, ਜਦੋਂ ਦੁਨੀਆ 'ਚ ਬਾਹਲੀ ਗਰਮੀ ਵੱਧ ਗਈ ਸੀ, ਕਲ ਕਾਤੀ ਰਾਜੇ ਕਸਾਈ ਧਰਮ ਪੰਕਰ ਉੱਡ ਰਿਹਾ, ਕੂੜ ਮਾਵ ਸੱਚ ਚੰਦਰਮਾ ਦੀਸੇ ਨਾਹੀ ਕਹਿ ਚੜਿਆ, ਇਹ ਦੁਨੀਆ ਨੂੰ ਠੰਡ ਵਰਤਾਉਣ ਵਾਸਤੇ ਬੱਦਲ ਦੀ ਨਿਆਈ ਆਏ ਹਨ ਕਿ ਮਹਾਰਾਜ ਨਾਮ ਦੀ ਵਰਖਾ ਕਰੋ ਸਾਰੇ, ਕਿਰਪਾ ਧਾਰ ਕੇ। ਤਾਂਹੀਏ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਢੋਆ।
ਹਉ ਤਿਨ ਕੈ ਬਲਿਹਾਰਣ।
ਅਸੀਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ ਜਿਨ੍ਹਾਂ ਨੇ ਸੱਚ ਨਾਮ ਨੂੰ ਦਿਲ 'ਚ ਵਸਾ ਕੇ ਰੱਖਿਆ ਹੈ।
ਜਿਨੀ ਸੱਚ ਰਖਿਆ ਉਰ ਧਾਰ, ਨਾਨਕ ਨਾਮੇ ਸਭ ਹਰਿਆਵਲੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਕਰਕੇ ਸਾਰੀ ਸ੍ਰਿਸ਼ਟੀ ਹਰਿਆਵਲਤਾ ਸਹਿਤ ਹੋ ਜਾਂਦੀ ਹੈ, ਸ਼ੁਭ ਗੁਣਾਂ ਦੀ ਹਰਿਆਵਲਤਾ ਹੋ ਜਾਂਦੀ ਹੈ।
ਗੁਰ ਕੈ ਸ਼ਬਦ ਵਿਚਾਰ।
ਜੋ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦੇ ਹਨ ਪ੍ਰੇਮੀ।
ਮਹੱਲਾ ਤੀਜਾ। ਬਾਬੀਹਾ ਇਵ ਤੇਰੀ ਤਿਖਾ ਨਾ ਉਤਰੈ।
ਆ ਬੀਬੀ ਥੋੜ੍ਹਾ ਬੱਚੇ ਨੂੰ ਬਾਹਰ ਲੈ ਜਾਓ ਜਰਾ, ਇੱਥੇ ਚਿਲਚਲਾਟ ਨਾ ਕਰੇ ਕੋਈ।
ਬਾਬੀਹਾ ਇਵ ਤੇਰੀ ਤਿਖਾ ਨਾ ਉਤਰੈ,
ਹੇ ਜੀਵ ਰੂਪੀ ਬਬੀਹਾ, ਇਸ ਪ੍ਰਕਾਰ ਤ੍ਰਿਸ਼ਨਾ ਦੀ ਤੇ ਤੇਰੀ ਨਹੀਂ ਉਤਰ ਸਕਦੀ।
ਜੇ ਸੋ ਕਰਹਿ ਪੁਕਾਰ।
ਜੇ ਕਰਕੇ ਸੈਂਕੜੇ ਵਾਰੀ ਤੂੰ ਪੁਕਾਰ ਫਰਿਆਦਾਂ ਕਰਦਾ ਰਹੇ ਦੇਵੀ ਦੇਵਤਿਆਂ ਦੇ ਅੱਗੇ,
ਨਦਰੀ ਸਤਿਗੁਰ ਪਾਈਐ,
ਇਹ ਤਾਂ ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਹੋਵੇ ਜਦੋਂ ਤੇ ਨਦਰੀ ਗਿਆਨ ਦ੍ਰਿਸ਼ਟੀ ਵਾਲੇ ਸਤਿਗੁਰੂ ਮਹਾਰਾਜ ਸਾਹਿਬ ਬ੍ਰਹਮ ਸਰੋਤਰੀ ਬ੍ਰਹਮ ਦ੍ਰਿਸ਼ਟੀ ਪਾ ਲਈਏ
ਨਦਰੀ ਉਪਜੈ ਪਿਆਰ।
ਤੇ ਮਹਾਰਾਜ ਦੀ ਕਿਰਪਾ ਦ੍ਰਿਸ਼ਟੀ ਕਰਕੇ ਹੀ ਸਿੱਖ ਦੇ ਅੰਦਰ ਪਿਆਰ ਪੈਦਾ ਹੁੰਦਾ ਗੁਰਾਂ ਦੇ ਨਾਲ ਮਿਲਣ ਦਾ, ਫਿਰ ਪਰਮੇਸ਼ਰ ਦੇ ਨਾਮ ਜਪਣ ਦਾ ਪਿਆਰ ਪੈਦਾ ਹੁੰਦਾ ਹੈ।
ਨਾਨਕ ਸਾਹਿਬ ਮਨ ਵਸੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹਨਾਂ ਦੇ ਸਾਹਿਬ ਪਰਮੇਸ਼ਰ ਮਨ 'ਚ ਵਸ ਜਾਂਦਾ ਹੈ, ਜਦੋਂ ਸਾਹਿਬ ਮਨ 'ਚ ਵਸ ਜਾਂਦਾ ਉਦੋਂ ਵਿਕਾਰ ਸਾਰੇ ਚਲੇ ਜਾਂਦੇ ਹਨ।
ਵਿੱਚ ਹੋ ਜਾਹੇ ਵਿਕਾਰ।
ਜਿਵੇਂ ਵਰਖਾ ਦੇ ਪੈਣੇ ਕਰਕੇ ਜੋਹਾਂ ਨਾਸ ਹੋ ਜਾਂਦਾ, ਇਉਂ ਮਹਾਰਾਜ ਦੇ ਵਸਣੇ ਕਰਕੇ ਕਾਮ ਆਦਿਕ ਵਿਕਾਰ ਸਭ ਆਪੇ ਹੀ ਨਾਸ ਹੋ ਜਾਂਦੇ ਹਨ। ਨਸ ਵੰਜੋ ਕਿਲ ਵਿਖੋ ਕਰਤਾ ਘਰ ਆਇਆ, ਦੂਤਾ ਦਹਨ ਭਇਆ ਗੋਬਿੰਦ ਪ੍ਰਗਟਾਇਆ।
ਪੌੜੀ ਪੌੜੀ ਇੱਕ ਜੈਨੀ ਉਜੜ ਪਾਏ,
ਇੱਕ ਪਖੰਡੀਆਂ ਦੀ ਗੱਲ ਸੁਣੋ ਹੋਰ।
ਇੱਕ ਜੈਨੀ ਉਜੜ ਪਾਏ,
ਇੱਕ ਜੈਨੀ ਜਿਹੜੇ ਪੂਜ ਮੂੰਹ ਦੇ ਉੱਤੇ ਪੱਟੀਆਂ ਬੰਨ੍ਹ ਕੇ ਰੱਖਣ ਵਾਲੇ ਹਨ, ਉਹ ਨਾ ਤਾਂ ਨਾਮ ਜਪਦੇ ਐ, ਨਾ ਦਾਨ ਕਰਦੇ ਐ, ਨਾ ਇਸ਼ਨਾਨ ਕਰਦੇ ਐ। ਉਹਨਾਂ ਨੂੰ ਮਹਾਰਾਜ ਸਾਨੂੰ ਕੁਸੰਗਤ ਰੂਪੀ ਇਹੀ ਜਿਹੀ ਉਜਾੜ 'ਚ ਪਾਇਆ ਹੋਇਆ।
ਧੁਰੋਂ ਖੁਆਇਆ,
ਉਹ ਧੁਰੋਂ ਪਰਮੇਸ਼ਰ ਵੱਲੋਂ ਖੁਆਇਆ ਭੁਲਾਏ ਹੋਏ ਹੈ, ਬੇਮੁਖ ਜਾਣ ਕੇ, ਕੁਸੰਗੀ ਜਾਣ ਕੇ।
ਤਿਨ ਮੁਖ ਨਾਹੀ ਨਾਮ,
ਉਹਨਾਂ ਦੇ ਮੁਖ 'ਚ ਮਹਾਰਾਜ ਦਾ ਨਾਮ ਨਹੀਂ ਉਹ ਜਪਦੇ ਹਨ ਤੇ ਨਾ ਤੀਰਥਾਂ ਤੇ ਇਸ਼ਨਾਨ ਕਰਦੇ ਆ।
ਨਾ ਤੀਰਥ ਨਹਾਇਆ,
ਭੇਡਾਂ ਵਾਂਗੂ ਸਿਰ ਕੁਹਾਏ ਨੇ, ਭਰੀਆਂ ਹੱਥ ਸੁਆਹੀ। ਪਾਣੀ ਦੇਖ ਸੰਗਾਈ, ਪਾਣੀ ਵੇਖ ਕੇ ਸੰਗਦੇ ਹਨ।
ਨਾ ਤੀਰਥ ਨਹਾਇਆ,
ਆ ਸਿੰਘਾਂ ਨੇ ਇੱਕ ਉੱਥੇ ਸੁਲਤਾਨਪੁਰ ਵੇਖਿਆ, ਉਹਨ ਸ਼ੌਚਾਚਾਰ ਕਰਕੇ ਹੱਥ ਹੀ ਨਾ ਧੋਤੇ, ਹੈਰਾਨ ਜੇ ਹੋ ਗਏ, ਅੰਗਰੇਜ਼ਾਂ ਵਾਂਗੂ ਕਾਗਜ਼ ਨਾਲ ਵੀ ਨਹੀਂ ਸਾਫ਼ ਕਰ ਸਕਿਆ।
ਨਾ ਤੀਰਥ ਨਹਾਇਆ,
ਨਾ ਤੀਰਥਾਂ ਤੇ ਇਸ਼ਨਾਨ ਕਰਦੇ ਹਨ,
ਹੱਥੀਂ ਸਿਰ ਖੁਹਾਇਨ,
ਹੱਥਾਂ ਦੇ ਨਾਲ ਚੁਟਕੀਆਂ ਨਾਲ ਸਿਰ ਨੂੰ ਪਟਾਉਂਦੇ ਹਨ। ਅਹਿਮਦਾਬਾਦ ਵਗੈਰਾ 'ਚ ਹੈਗੇ ਆ, ਪਹਿਲਾਂ ਹਜਾਮਤ ਕਰਾ ਲੈਂਦੇ, ਢਾਈ ਕੁ ਵਾਰ ਰੱਖ ਲੈਂਦੇ ਆ, ਉਹ ਫਿਰ ਚੁਟਕੀਆਂ ਨਾਲ ਖੋਹ ਦਿੰਦੇ ਆ ਵੀ ਬਾਹਲੇ ਔਖੇ ਵੀ ਨਾ ਹੋਈਏ। ਉਹ ਨਵਾਂ ਤਰੀਕਾ ਇਹਨਾਂ ਨੇ ਬਣਾਇਆ। ਅੱਗੇ ਤਾਂ ਸਾਰੇ ਹੱਥਾਂ ਨਾਲ ਸਿਰ ਦੇ ਵਾਲ ਪੱਟਦੇ ਸਨ,
ਹੱਥੀਂ ਸਿਰ ਖੁਹਾਇਨ,
ਹੱਥਾਂ ਦੇ ਨਾਲ ਸਿਰ ਦੇ ਵਾਲਾਂ ਨੂੰ ਕੁਹਾਉਂਦੇ ਹਨ, ਜਿਵੇਂ ਭੇਡਾਂ ਦੀ ਉਹਨਾਂ ਨੂੰ ਨਿਆਣੇ ਖਿੱਚ ਲੈਂਦੇ, ਇਸ ਪ੍ਰਕਾਰ ਭੇਡਾਂ ਵਾਂਗ ਸਿਰ ਖੁਹਾਏ ਨੇ।
ਭੱਦ ਕਰਾਇਆ,
ਅਤੇ ਭੱਦ ਕਰਾਇਆ, ਇਹ ਹੱਥਾਂ ਨਾਲ ਸਿਰ ਕੁਹਾਉਣ ਰੂਪੀ ਭੱਦਣ ਕਰਾਉਂਦੇ ਆ ਉਹ। ਇਹ ਦੌਨੇ ਸਾਹ ਦਾ ਪਾਠ ਹੈ, ਅੰਮ੍ਰਿਤਸਰ ਦਾ ਪਾਠ ਹੈ, ਹਰ ਹੱਥੀਂ ਸਿਰ ਕੁਹਾਏ ਨਾ ਭੱਦ ਕਰਾਇਆ। ਕਹਿੰਦੇ ਹੱਥਾਂ ਦੇ ਨਾਲ ਸਿਰ ਕੁਹਾਉਂਦੇ, ਭੱਦਣ ਨਹੀਂ ਕਰਾਉਂਦੇ। ਉਸਰੇ ਕਾਚੂ ਨਾਲ ਜਿਵੇਂ ਆ ਹੋਰ ਲੋਕ ਸਿਰ ਘਸੇ ਕਰਾਉਂਦੇ ਆ ਨਾ, ਇਉਂ ਭੱਦਣ ਨਹੀਂ ਉਹ ਕਰਾਉਂਦੇ, ਉਹ ਹੱਥਾਂ ਦੇ ਨਾਲ ਸਿਰ ਨੂੰ ਪਟਾਉਂਦੇ ਹੀ ਹੈ। ਪਰ ਦੌਨੇ ਸਾਹ ਦਾ ਪਾਠ ਹੈ, ਹੱਥਾਂ ਦੇ ਨਾਲ ਸਿਰ ਨੂੰ ਕੁਹਾਉਣ ਨੂੰ ਭੱਦਣ ਕਰਾਉਂਦੇ ਹਨ।
ਕੁਚਲ ਰਹਿ ਦਿਨ ਰਾਤ,
ਕੁਚੀਲ ਰਹਿੰਦੇ ਆ, ਜੰਗਲ ਵਾਲੇ ਹੱਥ ਵੀ ਨਹੀਂ ਧੋਂਦੇ, ਪਵਿੱਤਰ ਰਹਿੰਦੇ ਹਨ ਰਾਤ ਦਿਨ।
ਸ਼ਬਦ ਨਾ ਭਾਇਆ,
ਗੁਰੂ ਸਾਹਿਬ ਦਾ ਸ਼ਬਦ ਕੀ ਚੰਗਾ ਲੱਗਣਾ ਸੀ ਐਸਿਆਂ ਪੁਰਖਾਂ ਨੂੰ।
ਤਿਨ ਜਾਤ ਨਾ ਪਤ ਨਾ ਕਰਮ,
ਨਾ ਉਹਨਾਂ ਦੀ ਕੋਈ ਜਾਤ ਹੈ, ਪਿਛਲੀ ਪਿਛਲੀ ਜਾਤ ਪਾਤ ਸਾਰੀ ਮਾਊ ਪੀਊ ਕਿਰਤ ਗਵਾਨ ਟੱਬਰ ਰੋਵਣ ਤਾਹੀਂ। ਜਦੋਂ ਬਣਾਉਂਦੇ ਟੱਬਰ ਪਰਦਾ ਜਿਹਾ ਬਣਾ ਕੇ ਉਹਨਾਂ ਦਾ ਸਿਰ ਪੜਦੇ ਹੈ ਤੇ ਉਦੋਂ ਰੋਂਦੇ ਇਸਤਰੀਆਂ ਵੀ ਸਾਨੂੰ ਛੱਡ ਗਿਆ, ਹੁਣ ਸਰੇਵੜਾ ਬਣ ਗਿਆ। ਇਸ ਪ੍ਰਕਾਰ
ਤਿਨ ਜਾਤ ਨਾ ਪਤ ਨਾ ਕਰਮ,
ਉਹਨਾਂ ਦੀ ਕੋਈ ਜਾਤੀ ਬ੍ਰਾਹਮਣਾਂ ਵਾਲੀ ਨਹੀਂ, ਛਤਰੀਆਂ ਵਾਲੀ ਨਹੀਂ, ਬੈਂਸਾਂ ਵਾਲੀ ਨਹੀਂ, ਨਾ ਕੋਈ ਕਰਮ ਨਿਤ ਨਿਮਿਤ ਪ੍ਰਾਸ਼ਚਿਤ ਆਦਿਕ ਹਨ।
ਜਨਮ ਗਵਾਇਆ।
ਐਵੇਂ ਜਨਮ ਹੀ ਵਿਅਰਥ ਗਵਾ ਲਿਆ ਉਹਨਾਂ ਨੇ ਆਪਣਾ।
ਮਨ ਜੂਠੈ ਵੇਜਾਤ,
ਉਹ ਤਾਂ ਬੇਜਾਤ ਇਹੋ ਜਿਹੇ ਕਮਜਾਤ ਹਨਗੇ, ਮਨ ਦੇ ਝੂਠੇ ਅਪਵਿੱਤਰ ਹਨ।
ਜੂਠਾ ਖਾਇਆ।
ਝੂਠਾ ਮੰਗ ਮੰਗ ਖਾਈ, ਵਾਧੂ ਹੈ ਤੇ ਦੇ ਦਿਓ। ਕਹਿੰਦੇ ਵਾਧੂ ਇੱਕ ਵਾਰੀ ਦੀ ਗੱਲ ਹੈ, ਇਹ ਮੰਗਣ ਵਾਸਤੇ ਸਾਧ ਸੰਗਤ ਜੀ ਬਾਘੇ ਪੁਰਾਣੇ ਆਏ ਉੱਥੇ, ਉਹਨਾਂ ਕਿਹਾ ਵਾਧੂ, ਉਹ ਕਹਿੰਦੇ ਵਾਧੂ ਸਾਡੇ ਘਰ 'ਚ ਕੋਈ ਨਹੀਂ, ਤੁਹਾਨੂੰ ਨਹੀਂ ਦੇਣਾ ਅਸੀਂ। ਸਾਰੇ ਸ਼ਹਿਰ 'ਚ ਫਿਰ ਕੇ ਕੁਛ ਨਾ ਪਾ ਸਕੇ। ਫਿਰ ਇੱਕ ਉਹਨਾਂ ਸਰੇਵੜਾ ਸੀ, ਉਹਨਾਂ ਦਾ ਚੇਲਾ ਸੀ, ਉਹਨੇ ਕਿਹਾ ਜੀ ਆਹ ਵਾਧੂ ਮੇਰੇ ਕੋਲੇ ਭਿੱਖ ਹੈ, ਉਹ ਲੈ ਲਈ। ਇਸ ਪ੍ਰਕਾਰ ਮੰਗ ਮੰਗ ਕੇ ਝੂਠਾ ਹੀ ਖਾਂਦੇ ਹਨ।
ਬਿਨ ਸਬਦੈ ਆਚਾਰ,
ਜਿੰਨਾ ਚਿਰ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਨਹੀਂ ਕਰਦੇ, ਸ੍ਰੇਸ਼ਟ ਹੈ ਜੀ
ਮਨ ਜੂਠੈ ਵੇਜਾਤ,
ਬੇਜਾਤ ਕਮਜਾਤ ਹਨ, ਮਨ ਦੇ ਝੂਠੇ ਹਨ, ਬੇਜਾਤ ਕਮਜਾਤ ਹੈ ਜਾਂ ਜਾਤੀ ਬ੍ਰਾਹਮਣ ਖੱਤਰੀ ਤੋਂ ਬਿਨਾਂ ਹਨਗੇ।
ਜੂਠਾ ਖਾਇਆ।
ਕੋਈ ਉਹਨਾਂ 'ਚ ਬ੍ਰਾਹਮਣ ਤੇ ਖੱਤਰੀ ਦੀ ਜਾਤ ਨਹੀਂ ਸਮਝੀ ਜਾਂਦੀ।
ਜੂਠਾ ਖਾਇਆ,
ਬੇਜਾਤ ਜਾਤ ਬੁੱਧੀ ਤੋਂ ਬਿਨਾਂ ਹਨ, ਅਕਲ ਤੋਂ ਹੀਣੇ ਹਨ ਤੇ ਝੂਠਾ ਮੰਗ ਕੇ ਵਾਧੂ ਹੈ ਤੇ ਦੇ ਦਿਓ, ਖਾਂਦੇ ਹਨ।
ਜੂਠਾ ਖਾਇਆ। ਬਿਨ ਸਬਦੈ ਆਚਾਰ,
ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਆਚਾਰ ਸ੍ਰੇਸ਼ਟਾਚਾਰ ਤੋਂ ਬਗੈਰ ਨਾ ਨਾਮ ਜਪਣਾ, ਨਾ ਦਾਨ ਕਰਨਾ, ਨਾ ਇਸ਼ਨਾਨ ਕਰਨਾ।
ਨਾ ਕਿਨਹੀ ਪਾਇਆ।
ਕਿਸੇ ਨੇ ਵੀ ਬਿਨਾਂ ਗੁਰੂ ਸਾਹਿਬ ਦੇ ਸ਼ਬਦ ਤੋਂ ਸ੍ਰੇਸ਼ਟਾਚਾਰ ਨੂੰ ਕਿਸੇ ਨੇ ਨਹੀਂ ਪਾਇਆ ਹੈ। ਐਵੇਂ ਵਿਅਰਥ ਨਿਸ਼ਕਾਮ ਕਰਮਾਂ ਦੇ ਸ੍ਰੇਸ਼ਟਾਚਾਰ ਨੂੰ ਨਹੀਂ ਪਾਇਆ ਹੈ।
ਗੁਰਮੁਖ ਓੰਕਾਰ,
ਜਿਹੜੇ ਗੁਰਮੁਖ ਹਨਗੇ ਓੰਕਾਰ ਪਰਮੇਸ਼ਰ ਦਾ Simran ਕਰਦੇ ਆ, ਉਹਨਾਂ ਦਾ ਚਿੱਤ ਸੱਚ ਸਰੂਪ ਚ ਸਮਾ ਗਿਆ, ਲੀਨ ਹੋ ਗਿਆ ਹੈ।
ਸੱਚ ਸਮਾਇਆ। ਸ਼ਲੋਕ ਮਹੱਲਾ ਤੀਜਾ। ਸਾਵਣ ਸਰਸੀ ਕਾਮਣੀ,
ਹੇ ਭਾਈ, ਸਾਉਣ ਦੇ ਮਹੀਨੇ 'ਚ ਜਿਸ ਪ੍ਰਕਾਰ ਕਾਮਣੀਆਂ ਇਸਤਰੀਆਂ ਪਤੀ ਦੀ ਚਾਹਵਾਨ ਸਹਿਤ ਰਸ ਦੇ ਅਲਗਤਾ ਨੂੰ ਪ੍ਰਾਪਤ ਹੁੰਦੀਆਂ ਹਨ,
ਗੁਰ ਸਬਦੀ ਵਿਚਾਰ।
ਇਸੇ ਪ੍ਰਕਾਰ ਕਾਮਣੀ ਜਗਿਆਸਾ ਵਾਲੀ ਜਿਹੜੀ ਬੁੱਧੀ ਹੈ, ਸਾਉਣ ਸ਼ੌਂਕ ਅਵਸਥਾ ਮਨੁੱਖਾ ਜਨਮ ਜਦੋਂ ਪ੍ਰਾਪਤ ਹੋਇਆ, ਇਹ 'ਚ ਸਹਿਤ ਰਸ ਦੇ ਪ੍ਰੇਮ ਦੇ ਸਹਿਤ ਅਧਿਕਤਾ ਨੂੰ ਪ੍ਰਾਪਤ ਹੁੰਦੀਆਂ ਮਹਾਤਮਾ ਰੂਪੀ ਕਾਮਣੀਆਂ ਚਾਹਵਾਨ ਪਰਮੇਸ਼ਰ ਦੀਆਂ, ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕੀਤੀ ਹੈ ਹਿਰਦੇ 'ਚ।
ਗੁਰ ਸਬਦੀ ਵਿਚਾਰ। ਨਾਨਕ ਸਦਾ ਸੁਹਾਗਣੀ,
ਸਤਿਗੁਰੂ ਜੀ ਕਹਿੰਦੇ ਸਦਾ ਵਾਹਿਗੁਰੂ ਦੇ ਸੁਹਾਗ ਵਾਲੀਆਂ ਸੁਹਾਗਵੰਤੀਆਂ ਹਨ, ਜਿਨ੍ਹਾਂ ਨੂੰ ਗੁਰੂ ਸਾਹਿਬ ਦਾ ਪ੍ਰੇਮ ਹੈ ਪਾਰਾਵਾਰ ਤੋਂ ਰਹਿਤ ਬੇਅੰਤ।
ਗੁਰ ਕੈ ਹੇਤ ਅਪਾਰ।
ਗੁਰਾਂ ਦੇ ਗੁਰੂ ਹੀ ਹੇਤੂ ਹੈ ਕਾਰਨ ਅਪਾਰ ਦੀ ਪ੍ਰਾਪਤੀ ਦੇ।
ਮਹੱਲਾ ਤੀਜਾ। ਸਾਵਣ ਦੱਜੈ ਗੁਣ ਬਾਹਰੀ,
ਸਾਉਣ ਦੇ ਮਹੀਨੇ ਵਿੱਚ ਉਹ ਸੜਦੀਆਂ ਰਹਿੰਦੀਆਂ ਜਿਨ੍ਹਾਂ ਨੂੰ ਪਤੀ ਵਰਤ ਵਾਲਾ ਧਰਮ ਨਹੀਂ ਹੈ, ਜਿਨ੍ਹਾਂ ਦੇ ਅੰਦਰ ਪਤੀ ਦੀ ਸੇਵਾ ਕਰਨ ਵਾਲੇ ਗੁਣ ਨਹੀਂ ਹੈ, ਹੰਕਾਰਨਾ ਹਨ, ਮਾਨਣਾ ਹਨ, ਉਹ ਗੁਣਾਂ ਤੋਂ ਬਗੈਰ ਸੜਦੀਆਂ ਹੀ ਰਹਿੰਦੀਆਂ ਵਿਛੋੜੇ 'ਚ।
ਜਿਸ ਦੂਜੈ ਭਾਏ ਪਿਆਰ।
ਜਿਨ੍ਹਾਂ ਦੂਜਿਆਂ ਪਤੀਆਂ ਨਾਲ ਪਿਆਰ ਕਰੀ ਬੈਠੀਆਂ ਹਨ ਆਪਣੇ ਪਤੀ ਨੂੰ ਛੱਡ ਕੇ। ਇਸੇ ਪ੍ਰਕਾਰ
ਸਾਵਣ ਦੱਜੈ ਗੁਣ ਬਾਹਰੀ,
ਸਾਉਣ ਸ਼ੌਂਕ ਵਾਸਤਾ ਜਿਹੜਾ ਮਨੁੱਖਾ ਜਨਮ ਹੈ, ਇਹਦੇ 'ਚ ਮਨੁੱਖਾ ਜਨਮ ਪਾ ਕੇ ਵੀ ਉਹ ਵਿਛੋੜੇ 'ਚ ਸੜਦੇ ਹੀ ਰਹਿੰਦੇ ਹੈ, ਜਿਨ੍ਹਾਂ 'ਚ ਗਿਆਨ ਆਦਿ ਗੁਣ ਸਰਧਾ ਆਦਿ ਗੁਣਾਂ ਤੋਂ ਬਾਹਰੀਆਂ ਬਗੈਰ ਹਨ,
ਜਿਸ ਦੂਜੈ ਭਾਏ ਪਿਆਰ।
ਜਿਨ੍ਹਾਂ ਦਾ ਦੁਆਇਤ ਭਾਵ ਵਿੱਚ ਪ੍ਰੇਮ ਲੱਗਾ ਹੋਇਆ ਹੈ।
ਨਾਨਕ ਪਿਰ ਕੀ ਸਾਰ ਨਾ ਜਾਣਈ,
ਸਤਿਗੁਰੂ ਜੀ ਕਹਿੰਦੇ ਉਹ ਪਤੀ ਅਕਾਲ ਪੁਰਖ ਦੀ ਖਬਰ ਉੱਕਾ ਹੀ ਨਹੀਂ ਰੂਹਾਂ ਜਾਣਦੀਆਂ।
ਸਭ ਸੀਗਾਰ ਖੁਆਰ।
ਉਹਨਾਂ ਦੇ ਜਿਹੜੇ ਸਾਧਨ ਤਰਾਟਕ ਆਦਿ ਕਰਨੇ, ਸ਼ਿੰਗਾਰ ਲਾਉਣੇ, ਸਾਰੇ ਖੁਆਰੀ ਦਾ ਕਾਰਨ, ਬਿਧ ਵਿਚਾਰ ਦਾ ਕਾਰਨ, ਖਰਾਬ ਹੋਣ ਦਾ ਕਾਰਨ ਹੀ ਹੈ। ਲੋਕਾਂ ਨੂੰ ਪਖੰਡ ਕਰਕੇ ਖਰਾਬ ਕਰਦੇ ਹਨ।
ਪੌੜੀ। ਸੱਚਾ ਅਲਖ ਅਭੇਉ,
ਸੱਚਾ ਪਰਮੇਸ਼ਰ ਲਖਣ ਤੋਂ ਰਹਿਤ ਹੈ, ਉਹ ਭੇਦ ਪਾਉਣ ਤੋਂ ਰਹਿਤ ਹੈ। ਅਸੁੱਧ ਮਨ ਕਰਕੇ ਲਿਖਿਆ ਨਹੀਂ ਜਾਂਦਾ, ਸਤਿਗੁਰਾਂ ਬਿਨਾਂ ਉਸ ਦਾ ਭੇਦ ਨਹੀਂ ਪਾਇਆ ਜਾਂਦਾ।
ਹਠ ਨਾ ਪਤੀਜਈ।
ਕਿਸੇ ਹਠ ਆਦਿਕਾਂ ਕਰਕੇ ਉਹ ਪ੍ਰਤੀ ਪਤੀਜਦਾ ਨਹੀਂ। ਜੇ ਕੋਈ ਹਠ ਕਰਕੇ ਕੋਈ ਸਾਧਨ ਕਰੇ, ਪੁੱਠਾ ਲੌਂਕਦਾ ਰਹੇ, ਧੂਣੀਆਂ ਤਾਉਂਦਾ ਰਹੇ, ਜਲ ਧਾਰਾ ਕਰਦਾ ਰਹੇ, ਇਉਂ ਪਤੀਜਦਾ ਮੰਨਦਾ ਨਹੀਂ ਉਹ ਪਰਮੇਸ਼ਰ। ਹਠ ਵਾਲਿਆਂ ਦਾ ਮਨ ਨਹੀਂ ਮਹਾਰਾਜ ਤੇ ਪ੍ਰਤੀਤ ਕਰਦਾ, ਭਰੋਸਾ ਕਰਦਾ, ਬਿਨਾਂ ਭਰੋਸੇ ਸਿਦਕ ਤੋਂ ਤੁਰੇ ਫਿਰਦੇ ਆ।
ਇਕ ਗਾਵ ਹੈ ਰਾਗ ਪਰੀਆ,
ਇੱਕ ਰਾਗ ਗਾਉਂਦੇ ਆ, ਇੱਕ ਪਰੀਆਂ ਰਾਗਣੀਆਂ ਗਾਉਂਦੇ ਹੈ।
ਰਾਗ ਨਾ ਭੀਜਈ।
ਉਹ ਰਾਗਾਂ ਕਰਕੇ ਤਾਂ ਨਹੀਂ ਭਿੱਜਦਾ ਰੱਬ, ਪ੍ਰਸੰਨ ਨਹੀਂ ਹੁੰਦਾ ਹੈ ਪ੍ਰੇਮ ਤੋਂ ਬਿਨਾਂ।
ਇਕ ਨੱਚ ਨੱਚ ਪੂਰਹਿ ਤਾਲ,
ਇੱਕ ਨਾਚੇ ਲੋਕ ਨੱਚ ਨੱਚ ਕੇ ਬੜੇ ਅਖਾੜੇ ਬੰਨ ਬੰਨ ਕੇ ਨਾਚੇ ਨੱਚਦੇ ਆ, ਤਾਲਾਂ ਨੂੰ ਪੂਰਦੇ ਹਨ ਅਤੇ ਨੱਚ ਨੱਚ ਇਸ ਪ੍ਰਕਾਰ ਤਾਲਾਂ ਨੂੰ ਪੂਰਦੇ ਹਨ।
ਭਗਤ ਨਾ ਕੀਜਈ।
ਭਗਤੀ ਨਹੀਂ ਉਹ ਮਹਾਰਾਜ ਦੀ ਕਰਦੇ, ਉਹ ਤਾਂ ਇੱਕ ਲੋਕਾਂ ਦੇ ਵਿੱਚ ਤਮਾਸ਼ਾ ਕਰਕੇ ਇੱਕ ਖੇਲ ਪਾ ਕੇ ਆਪਣੀ ਪ੍ਰਭੁਤਾ ਵਿਖਾ ਰਹੇ ਹਨ।
ਇਕ ਅੰਨ ਨਾ ਖਾਹੇ ਮੂਰਖ,
ਇੱਕ ਐਸੇ ਬਸਮਝੇ ਅੰਨ ਛੱਡ ਬੈਠੇ, ਨਿਰਾਹਾਰੀ ਬਣੇ ਬੈਠੇ ਆ।
ਤਿਨਾ ਕਿਆ ਕੀਜਈ।
ਉਹਨਾਂ ਨੂੰ ਕੀ ਕਰੀਏ ਜਿਹੜੇ ਅੰਨ ਛੱਡ ਬੈਠੇ ਆ। ਅੰਨੇ ਬਿਨਾਂ ਨਾ ਹੋਏ ਸੁਕਾਲ, ਤਜੇ ਅੰਨ ਨਾ ਮਿਲੇ ਗੋਪਾਲ।
ਤ੍ਰਿਸ਼ਨਾ ਹੋਈ ਬਹੁਤ,
ਤ੍ਰਿਸ਼ਨਾ ਤਾਂ ਬਹੁਤੀ ਹੈ। ਇਸ ਤਰ੍ਹਾਂ ਉਹਨਾਂ ਦੇ ਅੰਦਰ ਇੱਕ ਸਾਡੇ ਨਾਲ ਹਜ਼ਾਰਾ ਸਿੰਘ ਮੋਨੀ ਸੀ, ਉਹ ਵੀ ਨਿਰਾਹਾਰੀ ਸੀ। ਕਹਿੰਦਾ ਬਾਰਾਂ ਸਾਲ ਮੈਂ ਰੱਖਣਾ, ਅੱਠ ਸਾਲ ਦਾ ਹੋ ਕੇ ਅੱਠ ਸਾਲ ਉਹਨੇ ਵਰਤ ਰੱਖਿਆ ਸੀ, ਅੰਨ ਨਹੀਂ ਖਾਣਾ। ਜਿਸ ਵੇਲੇ ਗਿਆ ਉੱਥੇ ਹਜ਼ੂਰ ਸਾਹਿਬ, ਉੱਥੇ ਉਹਨਾਂ ਨਾਲ ਰਲ ਕੇ ਸ਼ਿਕਾਰ ਖਾਣ ਲੱਗ ਗਿਆ ਦੱਖਣੀਆਂ ਨਾਲ, ਉਦੋਂ ਵੀ ਟੱਪ ਗਿਆ ਫੇਰ।
ਤ੍ਰਿਸ਼ਨਾ ਹੋਈ ਬਹੁਤ,
ਤ੍ਰਿਸ਼ਨਾ ਬਾਹਲੀ ਹੋ ਗਈ ਹੈ, ਉਹ ਰੱਜੇ ਹੀ ਨਾ ਰਾਹ ਵਿੱਚ ਵੇਖਿਆ, ਜਿੰਨਾ ਕਿਰਾਇਆ ਨਾਲ ਲੈ ਕੇ ਗਏ ਸੀ ਉਹਦੇ ਲੱਡੂ ਪੇੜਿਆਂ ਤੇ ਫਲੋਹਾਰ ਤੇ ਹੀ ਲੱਗ ਗਿਆ, ਬਾਕੀ ਦੇ ਸਿੰਘ ਛੋਲਿਆਂ ਨਾਲ ਗੁਜ਼ਾਰਾ ਕਰ ਲਿਆ ਕਰਨ।
ਤ੍ਰਿਸ਼ਨਾ ਹੋਈ ਬਹੁਤ,
ਤ੍ਰਿਸ਼ਨਾ ਬਹੁਤ ਸਾਰੀ ਹੋ ਗਈ ਉਹਨਾਂ ਪੁਰਖਾਂ ਦੇ ਅੰਦਰ, ਕਿਸੇ ਪ੍ਰਕਾਰ ਵੀ ਧੀਰਜ ਨਹੀਂ ਉਹ ਪਕੜਦੇ ਹਨ, ਧਿਜਦਾ ਨਹੀਂ ਉਹਨਾਂ ਦਾ ਮਨ ਮੰਨਦਾ ਨਹੀਂ ਹੈ।
ਕਿਵੈ ਨਾ ਧੀਜਈ। ਕਰਮ ਵਧੈ ਕੈ ਕਰਮ ਵਧੈ ਕੈ ਲੋਆ,
ਕਰਮਾਂ ਦੇ ਵਿੱਚ ਬੰਧਨਾਂ 'ਚ ਪਏ ਹੋਏ ਹੈ ਕਿਤਨੇ ਹੀ ਲੋਕ ਜਿੰਨੇ ਹਨ, ਕਰਮ ਵਧੈ, ਕਰਮਾਂ ਦੇ ਬੰਧਨਾਂ 'ਚ ਪਏ ਹੋਏ ਹੈ, ਕਰਮ ਕਾਂਡ ਵਿੱਚ ਹੀ ਬੱਝੇ ਹੋਏ ਹਨ। ਕਿਤਨੇ ਹੀ ਲੋਕ ਤਾਂ ਉਹਨਾਂ ਨੇ ਕਰਮ ਕਾਂਡ 'ਚ ਹੀ ਬੰਨ੍ਹ ਦਿੱਤੇ ਹੈ ਵਿਦਵਾਨਾਂ ਨੇ।
ਖੱਪ ਮਰੀਜਈ।
ਇਉਂ ਕਰਮ ਕਾਂਡ 'ਚ ਹੀ ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਨਖਿੱਧ ਆਦਿਕ ਇਹਨਾਂ ਕਰਮਾਂ 'ਚ ਖੱਪ ਖੱਪ ਕੇ ਹੀ ਮਰ ਜਾਂਦੇ ਹਨ।
ਲਾਹਾ ਨਾਮ ਸੰਸਾਰ,
ਹੇ ਭਾਈ, ਲਾਭ ਤਾਂ ਨਾਮ ਦਾ ਹੈ ਸੰਸਾਰ ਵਿੱਚ।
ਅੰਮ੍ਰਿਤ ਪੀਜਈ।
ਜੇ ਗੁਰੂ ਸਾਹਿਬ ਦੀ ਕਿਰਪਾ ਹੋਵੇ, ਸੰਗਤ ਦੇ ਨਾਲ ਮਿਲ ਕੇ ਅੰਮ੍ਰਿਤ ਨੂੰ ਪੀਣਾ ਕਰਨ, ਅੰਮ੍ਰਿਤ ਨਾਮ ਨੂੰ ਪੀ ਕੇ ਨਿਹਾਲ ਹੋ ਜਾਣ।
ਹਰ ਭਗਤੀ ਅਸਨੇਹ,
ਹਰੀ ਅਕਾਲ ਪੁਰਖ ਦੀ ਭਗਤੀ 'ਚ ਅਸਨੇਹ, ਸੱਚਾ ਪ੍ਰੇਮ ਕਰਨ, ਅਸਪਦ ਦੇ ਵਿੱਚ ਨੇਹੁ ਕਰਨ, ਐਸਾ ਪ੍ਰੇਮ ਕਰਨ, ਆ ਵਿਸ਼ੇਸ਼ ਕਰਕੇ ਸਨੇਹ ਪ੍ਰੇਮ ਕਰਨ।
ਗੁਰਮੁਖ ਕੀਜਈ ਗੁਰਮੁਖ ਕੀਜਈ।
ਉਹ ਗੁਰਮੁਖ ਘੀਜਣਾ, ਉਹ ਘਿੰਨਣਾ ਹੁੰਦਾ ਮਿਲਣ ਦਾ, ਉਹ ਗੁਰਮੁਖ ਮਹਾਰਾਜ ਘੀਜੇ ਨਾ ਮਿਲ ਜਾਂਦੇ ਹਨ, ਪ੍ਰਾਪਤ ਹੋ ਜਾਂਦੇ ਮਹਾਰਾਜ ਨੂੰ।
ਸ਼ਲੋਕ ਸ਼ਲੋਕ ਮਹੱਲਾ ਤੀਜਾ। ਗੁਰਮੁਖ ਮਲਾਰ ਰਾਗ ਜੋ ਕਰਹਿ,
ਇਹ ਮਲਾਰ ਰਾਗ ਦੇ ਤਾਈਂ ਗੁਰਮੁਖ ਜਿਹੜੇ ਗਾਉਣਾ ਕਰਦੇ ਹਨ।
ਤਿਨ ਮਨ ਤਨ ਸੀਤਲ ਹੋਏ।
ਇਸੇ ਪ੍ਰਕਾਰ ਗੁਰਮੁਖ ਮਲਾਰ, ਮਲਾਰ ਨਾਮ ਹੈ ਆਨੰਦ ਦਾ, ਜਿਹੜੇ ਗੁਰਮੁਖ ਆਨੰਦ ਕਰਦੇ ਹੈ। ਮਲਾਰ ਨਾਮ ਹੈ ਵਰਾਗ ਦਾ, ਮੈਲ ਦਾ ਅਰੀ ਜਿਹੜਾ ਹੈ, ਪਾਪਾਂ ਦੀ ਮੈਲ ਨੂੰ ਧੋਣ ਵਾਲਾ ਜਿਹੜਾ ਵਰਾਗ ਹੈ। ਜਿਹੜੇ ਗੁਰਮੁਖ ਮਲਾਰ ਗੁਰੂ ਮਹਾਰਾਜ ਸਾਹਿਬ ਜੀ ਦੀ ਆਗਿਆ ਮੰਨ ਕਰਕੇ ਜੋ ਮੈਲ ਦੇ ਅਰੀ ਹੈ ਗੁਰੂ ਸਾਹਿਬ ਜੀ ਪਾਪਾਂ ਦੀ ਦੇ, ਉਹਨਾਂ ਦੇ ਨਾਲ ਜੋ ਮਲਾਰ ਆਨੰਦ ਪ੍ਰੇਮ ਕਰਦੇ ਹਨ,
ਤਿਨ ਮਨ ਤਨ ਸੀਤਲ ਹੋਏ।
ਉਹਨਾਂ ਦਾ ਮਨ ਤੇ ਤਨ ਸਾਧ ਸੰਗਤ ਸ਼ੀਤਲ ਠੰਡਾ ਹੋ ਜਾਂਦਾ ਹੈ।
ਗੁਰ ਸਬਦੀ ਏਕ ਪਛਾਣਿਆ,
ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਜਿਨ੍ਹਾਂ ਨੇ ਇੱਕ ਅਦੈਤ ਰੂਪ ਪਰਮੇਸ਼ਰ ਨੂੰ ਪਛਾਣ ਲਿਆ ਹੈ, ਇੱਕੋ ਹੀ ਸੱਚਾ ਤ੍ਰਿਕਾਲਵਾਦ ਰੂਪ ਸੋ ਪਰਮੇਸ਼ਰ ਹੈ।
ਏਕੋ ਸੱਚਾ ਸੋਏ। ਮਨ ਤਨ ਸੱਚਾ ਸੱਚ ਮਨ,
ਜਿਨ੍ਹਾਂ ਦੇ ਮਨ 'ਚ ਵੀ ਸੱਚੇ ਦਾ ਮੰਨਣ ਹੈ, ਤਨ ਵਿੱਚ ਵੀ ਗੁਰਮੁਖ ਰੋਮ ਰੋਮ ਹਰ ਧਿਆਉਂਦੇ ਹੈ, ਮਨ ਤਨ ਸੱਚਾ।
ਸੱਚ ਮਨ।
ਅਤੇ ਜਿਨ੍ਹਾਂ ਦੇ ਮਨ 'ਚ ਵੀ ਸੱਚਾ ਹੈ ਤੇ ਤਨ ਕਰਕੇ ਵੀ ਸੱਚੇ ਦਾ ਕਮਾਈ ਕਰਦੇ ਹੈ ਤੇ ਬਾਣੀ ਕਰਕੇ ਵੀ ਸੱਚੇ ਦਾ ਮੰਨਣ ਕਰਦੇ ਹਨ,
ਸੱਚੇ ਸੱਚ ਸੱਚੇ ਸੱਚੀ ਸੋਏ।
ਉਹਨਾਂ ਸੱਚੇ ਪੁਰਖਾਂ ਦੀ ਸੱਚੀ ਸੋਭਾ ਲੋਕ ਪਰਲੋਕ 'ਚ ਹੋ ਰਹੀ ਹੈ। ਫੇਰ ਪੜ੍ਹੋ,
ਮਨ ਤਨ ਸੱਚਾ ਸੱਚ ਮਨ,
ਜਿਹੜਾ ਮਨ ਤਨ ਦੇ ਅੰਦਰ ਸੱਚਾ ਵਸਦਾ ਹੈ, ਉਹ ਸੱਚੇ ਦਾ ਜਿਹਨਾਂ ਨੇ ਮਨ ਕਰਕੇ ਮੰਨਣ ਕੀਤਾ ਹੈ, ਤਨ ਕਰਕੇ ਅਭਿਆਸ ਕੀਤਾ ਹੈ,
ਸੱਚੇ ਸੱਚੀ ਸੋਏ।
ਉਹ ਮਨ ਸਿਰੋਮਣੀ ਸੱਚੇ ਨੂੰ ਪਾ ਕੇ ਸੱਚੇ ਹਨ। ਉਹਨਾਂ ਦੀ ਸੱਚੀ ਸੋਭਾ ਹੈ ਲੋਕ ਪਰਲੋਕ ਵਿੱਚ।
ਅੰਦਰ ਸੱਚੀ ਭਗਤ ਹੈ,
ਜਿਨ੍ਹਾਂ ਦੇ ਅੰਦਰ ਸਚਾਈ ਵਾਲੀ ਭਗਤੀ ਅੱਠੇ ਪਹਿਰ ਰਿਹਾ ਭਗਤ ਚੁੱਕਾ ਉਹ ਮਹਾਨ।
ਸਹਜੇ ਹੀ ਪਤ ਹੋਏ।
ਸਹਿਜੇ ਗਿਆਨ ਕਰਕੇ ਸੁਤੇ ਹੀ ਉਹਨਾਂ ਦੀ ਪ੍ਰਤਿਸ਼ਠਾ ਹੁੰਦੀ ਹੈ, ਵਿਕਾਰਾਂ ਤੋਂ ਨਿਰਵਿਕਾਰ ਜੀਵਨ ਕਰਕੇ।
ਕਲ ਯੁਗ ਮਹਿ ਘੋਰ ਅੰਧਾਰ ਹੈ,
ਕਲਯੁਗ 'ਚ ਬੜਾ ਭਿਆਨਕ ਅੰਧੇਰਾ ਗਿਆਨ ਦਾ ਪਿਆ ਹੋਇਆ ਹੈ।
ਮਨਮੁਖ ਰਾਹੁ ਨਾ ਕੋਇ।
ਮਨਮੁਖਾਂ ਨੂੰ ਕੋਈ ਰਾਹ ਨਹੀਂ ਮਿਲਦਾ ਹੈ, ਪਰਮਾਰਥ ਵੱਲ ਨੂੰ ਚੱਲ ਨਹੀਂ ਸਕਦੇ, ਸੰਗਤ ਨਾਲ ਮਿਲ ਨਹੀਂ ਸਕਦੇ।
ਸੇ ਵਡ ਭਾਗੀ ਨਾਨਕਾ,
ਉਹ ਵੱਡਿਆਂ ਭਾਗਾਂ ਵਾਲੇ ਹਨ। ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਜਿਨ੍ਹਾਂ ਨੂੰ ਗੁਰਾਂ ਦੁਆਰਾ ਪਰਮੇਸ਼ਰ ਨੂੰ ਪ੍ਰਗਟ ਕਰ ਲਿਆ ਹੈ, ਜਿਨ੍ਹਾਂ ਗੁਰਮੁਖਾਂ ਦੇ ਹਿਰਦੇ 'ਚ ਪਰਮੇਸ਼ਰ ਪ੍ਰਤੱਖ ਹੋ ਜਾਂਦਾ, ਪ੍ਰਗਟ ਹੋ ਜਾਂਦਾ।
ਜਿਨ ਗੁਰਮੁਖ ਪ੍ਰਗਟ ਹੋਏ। ਮਹੱਲਾ ਤੀਜਾ। ਇੰਦ ਵਰਸੈ ਕਰ ਦਇਆ,
ਗੁਰੂ ਸਾਹਿਬ ਬੱਦਲ ਦੀ ਨਿਆਈ ਬਰਸਦੇ ਹੈ, ਦਇਆ ਦ੍ਰਿਸ਼ਟੀ ਕਰਕੇ ਉਪਦੇਸ਼ ਦਿੰਦੇ ਹਨ।
ਲੋਕਾਂ ਮਨ ਉਪਜੈ ਚਾਉ।
ਲੋਕ ਜਿਹੜੇ ਅਧਿਕਾਰੀ ਉਹਨਾਂ ਦੇ ਮਨ 'ਚ ਵਾਹਿਗੁਰੂ ਦਾ ਚਾਅ ਮਿਲਣ ਦਾ ਪੈਦਾ ਹੋ ਜਾਂਦਾ ਹੈ।
ਜਿਸ ਕੈ ਹੁਕਮ ਇੰਦ ਵਰਸਦਾ,
ਜਿਸ ਵਾਹਿਗੁਰੂ ਦੀ ਆਗਿਆ ਨਾਲ ਸਤਿਗੁਰੂ ਬੱਦਲ ਦੀ ਨਿਆਈ ਉਪਦੇਸ਼ ਰੂਪੀ ਵਰਖਾ ਕਰਦੇ ਹੈ,
ਤਿਸ ਕੈ ਸਦ ਬਲਿਹਾਰੈ ਜਾਉ।
ਉਹ ਸਤਿਗੁਰੂ ਅਕਾਲ ਪੁਰਖ ਤੋਂ ਸੈਂਕੜੇ ਵਾਰੀ ਸਦਾ ਬਲਿਹਾਰ ਕੁਰਬਾਨ ਜਾਈਏ।
ਗੁਰਮੁਖ ਸ਼ਬਦ ਸਮਾਲੀਐ,
ਗੁਰਮੁਖਾਂ ਦੀ ਸੰਗਤ ਕਰਕੇ ਮਹਾਰਾਜ ਸਾਹਿਬ ਦੇ ਸ਼ਬਦ ਦੀ ਸੰਭਾਲ ਕਰਨੀ ਚਾਹੀਦੀ ਹੈ, ਕਮਾਈ ਕਰਨੀ ਚਾਹੀਦੀ ਹਰ ਵਕਤ।
ਸੱਚੇ ਕੇ ਗੁਣ ਗਾਉ।
ਤੇ Kirtan 'ਚ ਮਿਲ ਕੇ ਸੰਗਤਾਂ ਨਾਲ ਸੱਚੇ ਪਾਤਸ਼ਾਹ ਦੇ ਗੁਣ ਵੀ ਗਾਉਣਾ ਕਰੋ।
ਨਾਨਕ ਨਾਮ ਰਤੇ ਜਨ ਨਿਰਮਲੇ,
ਜਿਹੜੇ ਮਹਾਰਾਜ ਦੇ ਨਾਮ 'ਚ ਸਤਿਗੁਰੂ ਜੀ ਕਹਿੰਦੇ ਰੰਗੇ ਹੋਏ ਹੈ, ਉਹ ਪਾਪਾਂ ਦੀ ਮੈਲ ਤੋਂ ਨਿਰਮਲ ਉੱਜਲ ਹਨ ਮਹਾਂਪੁਰਖ।
ਸਹਜੇ ਸੱਚ ਸਮਾਉ।
ਸੁਤੇ ਸਿੱਧੀ ਸੱਚੇ ਸਰੂਪ 'ਚ ਉਹਨਾਂ ਦਾ ਸਮਾਅ ਮਿਲਾਪ ਹੋਇਆ ਹੈ।
ਪੌੜੀ ਪੂਰਾ ਸਤਿਗੁਰ ਸੇਵ,
ਜਿਨ੍ਹਾਂ ਜਿਨ੍ਹਾਂ ਨੂੰ ਪੂਰਨ ਸਤਿਗੁਰਾਂ ਦਾ ਸੇਵਨ ਕੀਤਾ ਹੈ ਸਾਧ ਸੰਗਤ ਜੀ, ਉਹਨਾਂ ਨੂੰ ਪੂਰਨ ਪਰਮੇਸ਼ਰ ਨੂੰ ਪਾ ਲਿਆ ਹੈ।
ਪੂਰਾ ਪਾਇਆ। ਪੂਰਾ ਕਰਮ ਧਿਆਏ,
ਪੂਰਬਲੇ ਜਿਨ੍ਹਾਂ ਦੇ ਚੰਗੇ ਕਰਮ ਹਨ, ਨਿਸ਼ਕਾਮ ਕਰਮ ਕੀਤੇ ਹੈ, ਪੂਰੇ ਭਾਗਾਂ ਵਾਲਿਆਂ ਨੂੰ ਮਹਾਰਾਜ ਨੇ ਧਿਆਇਆ ਹੈ।
ਪੂਰਾ ਸ਼ਬਦ ਮਨ ਵਸਾਇਆ।
ਉਹ ਪੂਰਨ ਗੁਰਾਂ ਦਾ ਸ਼ਬਦ ਮਨ 'ਚ ਵਸਾ ਲਿਆ, ਮੰਨਣ ਕੀਤਾ ਹੈ ਪਹਿਲਾਂ, ਫਿਰ ਸਰਵਣ ਕੀਤਾ, ਮੰਨਣ ਕੀਤਾ, ਫਿਰ ਮਨ 'ਚ ਵਸਾ ਲਿਆ, ਕਮਾਈ ਕੀਤੀ ਹੈ।
ਪੂਰਾ ਗਿਆਨ ਧਿਆਨ,
ਪੂਰਨ ਉਹਨਾਂ ਨੂੰ ਸਰੂਪ ਦਾ ਗਿਆਨ ਹੈ, ਪੂਰਨ ਉਹਨਾਂ ਦਾ ਵਿਆਪਕ ਰੂਪ 'ਚ ਧਿਆਨ ਲੱਗਾ ਹੋਇਆ ਹੈ। ਨਿਰਗੁਣ ਸਰੂਪ ਦਾ ਪੂਰਨ ਗਿਆਨ ਹੈ, ਸਰਗੁਣ ਸਰੂਪ ਦਾ ਪੂਰਨ ਧਿਆਨ ਹੈ।
ਮੈਲ ਚੁਕਾਇਆ।
ਉਹਨਾਂ ਨੂੰ ਅੰਦਰੋਂ ਪਾਪਾਂ ਦੀ ਅਗਿਆਨ ਦੀ ਮੈਲ ਨੂੰ ਚੁਕਾ ਦਿੱਤਾ ਹੈ।
ਹਰ ਸਰ ਤੀਰਥ ਜਾਣ,
ਜਿਨ੍ਹਾਂ ਨੇ ਹਰੀ ਰੂਪੀ ਸਰੋਵਰ ਤੀਰਥ, ਇਹ ਤੀਰਥ ਜਾਣਿਆ ਹੈ, ਹਰੀ ਆਪ ਹੀ ਸਰੋਵਰ ਦੀ, ਹਰੀ ਤੀਰਥ ਦੇ ਸਦਰਸ ਹੈ ਜਿਨ੍ਹਾਂ ਨੇ ਜਾਣਿਆ ਹੈ। ਹਰੀ ਦਾ ਸਰੋਵਰ ਸਾਧ ਸੰਗਤ ਤੀਰਥ ਜਿਨ੍ਹਾਂ ਨੇ ਜਾਣਿਆ ਹੈ। ਹਰੀ ਆਪ ਹੀ ਜਲ ਦੀ ਨਿਆਈ ਹੈ। ਅੰਤःਕਰਨ ਦੇ ਅੰਦਰ ਤੀਰਥ ਪਰਮੇਸ਼ਰ ਹਰੀ ਨੂੰ ਸ੍ਰੇਸ਼ਟ ਜਾਣਨਾ ਕੀਤਾ ਹੈ।
ਮਨੁਆ ਨਹਾਇਆ,
ਉਹਨਾਂ ਦਾ ਮਨ ਇਸ਼ਨਾਨੀ ਹੋ ਕੇ ਅੰਤਰਗਤ ਤੀਰਥ ਮਲ ਨਾਉ ਨਹਾਤਾ ਹੈ।
ਸ਼ਬਦ ਮਰੈ ਮਨ ਮਾਰ।
ਜਿਹੜਾ ਸ਼ਬਦ ਕਰਕੇ ਜੀਵਤ ਭਾਵ ਤੋਂ ਮਰੇ, ਮਨ ਦੇ ਮੰਦੇ ਸੁਭਾਅ ਨੂੰ ਮਾਰ ਦੇਵੇ।
ਧੰਨ ਜਣੀਂਦੀ ਮਾਇਆ,
ਧੰਨ ਉਹਨਾਂ ਦੀ ਮਾਂ ਭਾਈ ਪੈਦਾ ਕਰਨ ਵਾਲੀ ਧੰਨ ਪਈ ਜਿਨ ਤਿਨ ਕੀ ਜਨਨੀ, ਨਾਨਕ ਜਨਨੀ ਧੰਨੀ ਮਾਂ, ਤਿਨ ਧੰਨ ਜਨੇ ਦੀ ਮਾਂ ਆਏ ਸਫਲ ਸੇ।
ਦਰ ਸੱਚਾ ਸਚਿਆਰ।
ਉਹ ਸੱਚੇ ਦਰ ਸਾਧ ਸੰਗਤ 'ਚ ਸੱਚ ਦੀ ਪ੍ਰਾਪਤੀ ਵਾਲੇ ਹਨ। ਦਰ ਸੱਚੇ ਗਿਆਨ 'ਚ ਸਥਿਤ ਹੋ ਕੇ ਸਚਿਆਰ ਦੀ ਪ੍ਰਾਪਤ, ਸੱਚ ਦੀ ਪ੍ਰਾਪਤੀ ਵਾਲੇ ਹਨ।
ਸੱਚਾ ਆਇਆ,
ਉਹਨਾਂ ਦਾ ਆਇਆ ਹੋਇਆ ਵੀ ਸੱਚਾ ਸਫਲਾ ਹੈ, ਉਹ ਆਇਆ ਹੋਇਆ ਸੱਚਾ ਸੁਖੀ ਹੈ ਪੂਰਨ।
ਪੁੱਛ ਨਾ ਸਕੈ ਕੋਇ,
ਉਹਨਾਂ ਨੂੰ ਹਿਸਾਬ ਕਿਤਾਬ, ਲੋਕ ਦੰਡ, ਪਿਤਰ ਦੰਡ, ਦੇਵ ਦੰਡ, ਰਾਜ ਦੰਡ ਕੋਈ ਵੀ ਪੁੱਛ ਨਹੀਂ ਸਕਦਾ।
ਜਾਂ ਖਸਮੈ ਭਾਇਆ।
ਜਦੋਂ ਅਕਾਲ ਪੁਰਖ ਵਾਹਿਗੁਰੂ ਨੂੰ ਭਾ ਗਏ ਗੁਰਮੁਖ,
ਨਾਨਕ ਸੱਚ ਸਲਾਹੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸੱਚੇ ਪਾਤਸ਼ਾਹ ਦੀ ਭਾਈ ਸਿਫਤ ਕਰੋ।
ਲਿਖਿਆ ਪਾਇਆ।
ਜਿਨ੍ਹਾਂ ਨੂੰ ਸੱਚੇ ਨੂੰ ਸਲਾਹਿਆ, ਇਹ ਲਿਖਿਆ ਸੀ ਨਾ ਵੀ ਜਿਹੜਾ ਸੱਚੇ ਨੂੰ Simran ਕਰੇਗਾ ਉਹ ਸੱਚੇ ਨੂੰ ਪਾ ਲਏਗਾ। ਵੇਦ ਸ਼ਾਸਤਰਾਂ ਲਿਖਿਆ ਮਨੁੱਖਾ ਜਨਮ 'ਚ ਪਰਮੇਸ਼ਰ ਦੀ ਪ੍ਰਾਪਤੀ ਦਾ ਵੇਲਾ ਹੈ। ਉਹ ਲਿਖਿਆ ਹੋਇਆ ਸੀ ਜਿਹੜਾ ਕਿ Simran ਕਰਨ ਵਾਲੇ ਨੂੰ ਸੱਚਾ ਪ੍ਰਾਪਤ ਹੋ ਜਾਏਗਾ। ਹਿਰਦੇ ਜਿਨ੍ਹਾਂ ਨੂੰ ਗੁਰਾਂ ਦੇ ਉਪਦੇਸ਼ ਨੂੰ ਲਿਖ ਲਿਆ, ਉਹਨਾਂ ਨੂੰ ਉਸ ਵਾਹਿਗੁਰੂ ਨੂੰ ਪਾ ਲਿਆ ਹੈ। ਅਗਲਾ ਸ਼ਬਦ ਦੇਰ ਲੱਗੀ ਕੁਝ, ਇੱਥੇ ਸਮਾਪਤੀ ਕਰੀਏ।
ਪੁੱਛ ਨਾ ਸਕੈ ਕੋਇ, ਜਾਂ ਖਸਮੈ ਭਾਇਆ। ਨਾਨਕ ਸੱਚ ਸਲਾਹੇ, ਲਿਖਿਆ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।